ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਸੱਜਣ ਮੇਰੇ ਰੰਗੁਲੇ ਜਾਏ ਸੁੱਤੇ ਜੀਰਾਨ, ਹਮ ਪੀ ਵੰਝਾਂ ਡੁੰਮਨੀ ਰੋਵਾਂ ਝੀਣੀ ਬਾਣ। ਇਹ ਸ਼ਬਦ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਖਾਲਸਾ ਉਹਨਾਂ ਵੱਲੋਂ ਇਹ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਬੈਰਾਗਮਈ ਸ਼ਬਦ ਹੈ ਜੀ, ਬੈਰਾਗਮਈ ਰੀਤ ਹੈ। ਭਾਈ ਸਾਹਿਬ ਵੱਲੋਂ ਬਹੁਤ ਹੀ ਪਿਆਰਾ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ ਜੀ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਪਹਿਲੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ। ਇਸ ਸ਼ਬਦ ਦੇ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਕੋਮਲ ਅਤੇ ਨੀ ਕੋਮਲ। ਧਾ ਸ਼ੁੱਧ ਅਤੇ ਨੀ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗਣਗੇ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਾਂਗੇ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ ਜੀ। ਸ਼ਬਦ ਸਿੱਖੀਏ ਜੀ। ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਰਾਨ, ਜਾਏ ਸੁਤੇ ਜੀਰਾਨ, ਜਾਏ ਸੁਤੇ ਜੀਰਾਨ, ਜਾਏ ਸੁਤੇ ਜੀਰਾਨ। ਹਮ ਪੀਵਲ ਜਾ ਡੁਮਨੀ ਰੋਵਾਂ ਚੀਨੀ ਬਾਨ। ਹਮ ਪੀਵਲ ਜਾ ਡੁਮਨੀ ਰੋਵਾਂ ਚੀਨੀ ਬਾਨ, ਰੋਵਾਂ ਚੀਨੀ ਬਾਨ। ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਰਾਨ, ਜਾਏ ਸੁਤੇ ਜੀਰਾਨ। ਤਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪਬਨ ਕੇਰੇ ਪਤ ਜਿਉ ਟਲ ਟੁਲ ਜੁੰਮਨ ਹਾਰ, ਟਲ ਟੁਲ ਜੁੰਮਨ ਹਾਰ। ਸੱਜਣ ਮੇਰੇ ਰੰਗਲੇ, ਰੰਗ ਮਾਨ ਲੈ ਪਿਆਰਿਆ, ਜਾ ਜੋਬਨ ਨੌ ਹੁੱਲਾ। ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ, ਭਇਆ ਪੁਰਾਣਾ ਚੋਲਾ। ਸੱਜਣ ਮੇਰੇ ਰੰਗਲੇ। ਕੀ ਨਾ ਸੁਣੇ ਹੀ ਗੋਰੀਏ, ਆਪਨ ਕੰਨੀ ਸੋਏ। ਲੱਗੀ ਆਵੇ ਹੈ ਸਾਹੁਰੇ, ਨਿਤ ਨਾ ਪਈਆ ਹੋਏ, ਨਿਤ ਨਾ ਪਈਆ ਹੋਏ। ਸੱਜਣ ਮੇਰੇ ਰੰਗਲੇ। ਨਾਨਕ ਸੁੱਤੀ ਪਈਐ ਜਾਨ ਵਿਰਤੀ ਸੰਨ, ਗੁਨਾ ਗਵਾਈ ਗੰਠੜੀ ਅਵਗਨ ਚੱਲੀ ਬੰਨ, ਅਵਗਨ ਚੱਲੀ ਬੰਨ। ਸੱਜਣ ਮੇਰੇ ਰੰਗਲੇ।
ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਰਾਨ, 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 ਜਾਏ ਸੁਤੇ ਜੀਰਾਨ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਸਲੋ ਸਲੋ ਸੁਰਾਂ ਤੇ ਸ਼ਬਦ ਸਿੱਖਾਂਗੇ। ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਰੰਗਲੇ, ਜਾਏ ਸੁਤੇ ਜੀਰਾਨ, ਜਾਏ ਸੁਤੇ, ਜਾਏ ਸੁਤੇ ਜੀਰਾਨ, ਜਾਏ ਸੁਤੇ ਜੀਰਾਨ, ਜੀਰਾਨ, ਜਾਏ ਸੁਤੇ ਜੀਰਾਨ, ਜਾਏ ਸੁਤੇ ਜੀਰਾਨ। ਹਮ ਪੀਵਨ ਜਾ ਡੁਮਨੀ, ਹਮ ਪੀਵਨ ਜਾ ਡੁਮਨੀ, ਰੋਵਾ ਚੀਨੀ, ਰੋਵਾ ਚੀਨੀ ਬਾਨ ਬਾਨ, ਰੋਵਾਂ ਚੀਨੀ ਬਾਨ, ਰੋਵਾਂ ਚੀਨੀ ਬਾਨ, ਸੱਜਣ ਮੇਰੇ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਾਂਗੇ। ਪਹਿਲਾ ਅੰਤਰਾ ਉਸੇ ਸੁਰਾਂ ਤੇ ਅੰਤਰਾ ਆਏਗਾ। ਤਨ ਜੋਬਨ ਅਰ ਫੁੱਲੜਾ, ਨਾਠੀਅੜੇ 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 ਦਿਨ ਚਾਰ, ਪਬਨ ਕੇਰੇ ਪਤ ਜਿਉ, ਟਲ ਟੁਲ ਜੁਮ ਠਲ ਟੁਲ ਜੁਮ ਮਨ ਹਾਰ, ਟਲ ਟੁਲ ਜੁਮ ਮਨ ਹਾਰ, ਸੱਜਣ ਮੇਰੇ ਰੰਗਲੇ। ਇਹ ਪਹਿਲਾ ਅੰਤਰਾ ਹੈ। ਹੁਣ ਆਪਾਂ ਦੂਸਰਾ, ਤੀਸਰਾ ਅਤੇ ਲਾਸਟ ਅੰਤਰਾ ਸਿੱਖਾਂਗੇ। ਦੂਸਰਾ ਅੰਤਰਾ। ਰੰਗ ਮਾਨ ਲੈ ਪਿਆਰਿਆ, ਜਾ ਜੋਬਨ ਨੌ ਹੁੱਲਾ, ਦਿਨ ਥੋੜੜੇ ਥਕੇ, ਪਿਆ ਪੁਰਾਣਾ ਚੋਲਾ। ਹੁਣ ਤੀਸਰਾ ਅੰਤਰਾ ਸਿੱਖਾਂਗੇ। ਕੀ ਨਾ ਸੁਨੇ ਹੀ ਗੋਰੀਏ, ਆਪਨ ਕੰਨੀ ਸੋਏ, ਲਗਿਆ ਵਹਿ ਲਗਿਆ ਵਹਿ ਸਾਹੁਰੈ, ਨਿਤ ਨਾ ਪਈਆ ਹੋਏ। ਲਾਸਟ ਚੌਥਾ ਅੰਤਰਾ। ਨਾਨਕ ਸੁੱਤੀ ਪਈਐ, ਜਾਨ ਵਿਰਤੀ ਸੰਨ, ਗੁਨਾਹ ਗਵਾਈ ਗੰਠੜੀ, ਅਵਗਨ ਚੱਲੀ ਬੰਨ, ਅਵਗਨ ਚੱਲੀ ਬੰਨ, ਸੱਜਣ ਮੇਰੇ ਰੰਗਲੇ।
ਜਾਇ ਸੁਤੇ ਜੀਰਾਨ, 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 ਜਾਇ ਸੁਤੇ ਜੀਰਾਨ। ਇਹ ਅੱਜ ਦਾ ਸ਼ਬਦ ਹੈ ਜੀ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸ਼ਬਦ ਸਿਖਾਇਆ, ਆਪ ਜੀ ਨੂੰ ਉਸੇ ਤਰੀਕੇ ਨਾਲ ਸਿੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।